ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਤਾਨਿਆ ਤੇ ਸਾਡੇ ਨਾਲ Inderjit Nikku ਜੁੜ ਚੁੱਕੇ ਨੇ। ਸੋ ਸਰ, ਸਭ ਤੋਂ ਪਹਿਲਾਂ ਤਾਂ ਅੱਜ ਸਵੇਰੇ ਬੜੀ ਖੁਸ਼ੀ ਦੀ ਖਬਰ ਸੁਣਨ ਨੂੰ ਮਿਲੀ ਹੈ, ਛੋਟਾ Sidhu ਵਾਪਸ ਆ ਗਿਆ ਹੈ। ਸੋ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ Dainik Savera ਦੀ ਸਾਰੀ ਟੀਮ ਨੂੰ ਬਹੁਤ ਸਾਰੀਆਂ ਮੁਬਾਰਕਾਂ, ਤਾਨੀਆ ਤੁਹਾਨੂੰ ਮੁਬਾਰਕਾਂ Sidhu ਹੋਰਾਂ ਦੇ ਸਾਰੇ ਪਰਿਵਾਰ ਨੂੰ ਮੁਬਾਰਕਾਂ, ਸਾਰੇ ਫੈਨਸ ਨੂੰ, ਚਾਹਣ ਵਾਲਿਆਂ ਨੂੰ, ਪੂਰੀ ਦੁਨੀਆ ਨੂੰ, ਜਿੰਨੇ ਵੀ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਨੇ, Sidhu ਨੂੰ ਪਿਆਰ ਕਰਨ ਵਾਲੇ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ। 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 ਸੋ
ਸੱਚੀ ਬਹੁਤ ਵੱਡੀ ਖੁਸ਼ਖਬਰੀ ਹੈ, ਇੱਕ ਤਾਂ ਉਹਨਾਂ ਮਾਪਿਆਂ ਲਈ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਚਲਾ ਗਿਆ ਸੀ, ਅੱਜ ਘਰ 'ਚ ਖੁਸ਼ੀਆਂ ਫੇਰ ਆ ਗਈਆਂ।
ਜੀ। ਜੀ।
ਨੰਬਰ 2, ਜਿਹੜੀ ਉਹਨਾਂ ਦੇ ਮਨ 'ਚ ਇੱਛਾ ਸੀ Sidhu ਪੁੱਤ ਵਾਪਸ ਆਊਗਾ ਤੇ ਉਹ ਫਿਰ ਇਦਾਂ ਹੀ ਜਿਹੜੇ ਲੋਕ ਇਦਾਂ ਚਾਹੁੰਦੇ ਸੀ ਕਿ ਉਹ ਨਾ ਅੱਗੇ ਵਧੇ, ਉਹਨਾਂ ਨੂੰ ਫਿਰ ਕਾਮਯਾਬ ਹੋ ਕੇ ਦਿਖਾਊਗਾ।
ਜੀ। ਜੀ। ਸੋ ਅੱਜ ਜਦੋਂ ਤੁਸੀਂ ਇਹ ਖਬਰ ਸੁਣੀ, ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਤਾਂ ਕਿਹੋ ਜਿਹਾ ਫੀਲ ਹੋਇਆ ਉਸ ਟਾਈਮ ਤੇ?
ਬਹੁਤ ਬਹੁਤ ਚੰਗਾ ਲੱਗਿਆ, ਕਿਉਂਕਿ ਜਦ ਤੱਕ ਮੈਂ ਉੱਠਿਆ, ਅੱਜ ਰਾਤੀ ਸ਼ੂਟ ਸੀਗਾ ਕਿਸੇ ਗਾਣੇ ਦਾ, ਇੱਕ ਅੱਜ ਗਾਣਾ ਰਿਲੀਜ਼ ਕੀਤਾ, ਸਾਡੇ ਮੁੰਡੇ ਦਾ ਵਿਆਹ।
ਜੀ। ਜੀ।
ਮੈਨੂੰ ਤਾਂ ਦੋਨੋਂ ਖੁਸ਼ਖਬਰੀਆਂ ਇਕੱਠੀਆਂ, ਉਧਰੋਂ ਨੇ ਮੇਰਾ ਗਾਣਾ ਰਿਲੀਜ਼ ਕਰਤਾ, ਉਧਰੋਂ Sidhu ਦੀ ਖੁਸ਼ਖਬਰੀ ਆਈ।
ਜੀ। ਜੀ।
ਮੈਂ ਕਿਹਾ ਤਾਂ ਹੁਣ ਬਹੁਤ ਵੱਡੀ ਖੁਸ਼ਖਬਰੀ ਹੋ ਗਈ ਮੇਰੇ ਲਈ ਤਾਂ, ਅੱਜ ਦਿਨ ਭਾਗਾਂ ਭਰਿਆ ਹੋ ਗਿਆ।
ਜੀ। ਜੀ।
ਉਧਰੋਂ ਸਾਡੇ ਘਰਾਂ 'ਚ ਖੁਸ਼ੀਆਂ ਉਧਰੋਂ ਆਈਆਂ, ਇਧਰੋਂ ਗਾਣਾ।
ਜੀ। ਸੋ ਜਿਹੜੀ ਹਵੇਲੀ ਸੁੰਨੀ ਹੋ ਗਈ ਸੀ, ਅੱਜ ਉਸੇ ਹਵੇਲੀ 'ਚ ਦੁਬਾਰਾ ਰੌਣਕਾਂ ਲੱਗ ਰਹੀਆਂ, ਢੋਲ ਵੱਜ ਰਿਹਾ, ਕੀ ਕਹਿਣਾ ਚਾਹੋਗੇ?
Sidhu ਦੇ ਜਾਣ ਨਾਲ ਹਵੇਲੀ ਸੁੰਨੀ ਤਾਂ ਜ਼ਰੂਰ ਹੋਈ ਸੀ, ਪਰ ਲੋਕਾਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਜਿਹੜਾ ਇੱਕ ਪਿਆਰ ਦਾ ਰਾਬਤਾ ਕਾਇਮ ਰੱਖਿਆ ਨਾ, ਉੱਥੇ ਹੁਣ ਤੱਕ ਰੌਣਕਾਂ ਉਦਾਂ ਹੀ ਲੱਗਦੀਆਂ ਨੇ।
ਜੀ।
ਸ਼ਾਇਦ ਉਹਨਾਂ ਨੇ Sidhu ਦੇ ਪਰਿਵਾਰ ਨੂੰ ਬਹੁਤ ਵੱਡਾ ਹੌਸਲਾ ਦੇ ਕੇ ਰੱਖਿਆ ਤੇ ਅੱਜ ਉਹ ਰੌਣਕਾਂ ਫਿਰ ਬਰਕਰਾਰ ਹੋ ਗਈਆਂ।
ਜੀ। ਜੀ। ਸੋ ਤੁਸੀਂ ਜੀ।
ਵਾਹਿਗੁਰੂ ਲੰਮੀ ਉਮਰਾਂ ਬਖਸ਼ੇ ਸਾਡੇ ਪੁੱਤ ਨੂੰ।
ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ, ਦੋ ਕੁ ਲਾਈਨਾਂ ਇਸ ਛੋਟੇ ਬੱਚੇ ਦੇ ਲਈ?
ਬਸ ਇਹੀ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ, ਲੰਮੀ ਉਮਰ ਬਖਸ਼ੇ, ਦੇਹ ਅਰੋਗਤਾ ਬਖਸ਼ੇ, ਪਰਿਵਾਰ ਨਾਲ ਹਮੇਸ਼ਾ ਚੰਗਾ ਚੰਗਾ ਹੀ ਹੋਵੇ, ਕਦੇ ਦੁਬਾਰਾ ਕੋਈ ਐਸੀ ਘਟਨਾ ਪੂਰੇ ਪੰਜਾਬ ਨਹੀਂ ਪੂਰੇ ਹਿੰਦੁਸਤਾਨ 'ਚ ਕਦੇ ਕਿਸੇ ਦੇ ਘਰ 'ਚ ਐਸੀ ਨਾ ਹੋਵੇ ਜੋ ਜੀ ਪਹਿਲਾਂ ਹੋਈ ਸੀ।
ਜੀ।
ਬਸ ਇਹ ਸਾਡਾ ਪੁੱਤ ਜਿਉਂਦਾ ਵਸਦਾ ਰਹੇ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।
Thank you.
ਸੋ ਇਹ ਸੀ Inderjit Nikku, ਜਿਨ੍ਹਾਂ ਨੇ ਆਪਣੀ ਖੁਸ਼ੀ ਜ਼ਾਹਿਰ ਕੀਤੀ। ਅੱਜ ਛੋਟੇ Sidhu ਦੇ ਵਾਪਸ ਆਉਣ ਦੇ ਨਾਲ ਪੂਰੀ ਪੰਜਾਬੀ ਇੰਡਸਟਰੀ 'ਚ ਰੌਣਕਾਂ ਲੱਗੀਆਂ ਹੋਈਆਂ ਨੇ। ਸੋ Inderjit Nikku ਨੇ ਕੀ ਕਿਹਾ, ਇਹ ਤੁਹਾਨੂੰ ਅਸੀਂ ਸੁਣਾਇਆ ਤੇ ਤੁਸੀਂ ਬਣੇ ਰਹੋ Dainik Savera ਟੀਵੀ ਦੇ ਨਾਲ।